ਹਾਜ਼ਰ ਹਜ਼ੂਰ, ਸਰਬ ਕਲਾ ਭਰਪੂਰ, ਦੀਨ ਦੁਨੀ ਦੇ ਮਾਲਕ, ਚਵਰ ਛਤਰ ਤਖਤ ਦੇ ਬਾਦਸ਼ਾਹ, ਗਿਆਨ ਦੇ ਭੰਡਾਰੇ, ਦਸਾਂ ਗੁਰਾਂ ਸਾਹਿਬਾਨਾਂ ਦੀ ਜਗਦੀ ਜੋਤ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਅਪਾਰ ਬਖਸ਼ਿਸ਼ ਸਦਕਾ ਆਪਾਂ ਹਫ਼ਤਾਵਾਰੀ ਦੀਵਾਨ ਵਿੱਚ ਜੁੜ ਕਰਕੇ ਬੈਠੇ ਹਾਂ। ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਲੜੀਵਾਰ ਵਿਆਖਿਆ ਨੂੰ ਅੱਗੇ ਵਧਾਉਣਾ ਹੈ ਤੇ ਸਮਝਣਾ ਕਰਨਾ ਹੈ ਵੀ ਅਸੀਂ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਗੁਰਬਾਣੀ ਦੀ ਜਾਂਚ ਦੇ ਨਾਲ ਜੀ ਕਰਕੇ ਆਪਣੇ ਜੀਵਨ ਦੀ ਹਰ ਇੱਕ ਸਮੱਸਿਆ ਦਾ ਹੱਲ, ਆਪਣੇ ਜੀਵਨ ਵਿੱਚ ਰੱਬੀ ਗੁਣ ਲਿਆ ਕੇ ਜੀਵਨ ਨੂੰ ਪ੍ਰਕਾਸ਼ਿਤ ਕਿਸ ਤਰ੍ਹਾਂ ਕਰ ਸਕਦੇ ਹਾਂ। ਪਿਛਲੇ ਹਫ਼ਤੇ ਆਪਾਂ ਵਿਚਾਰ ਕੀਤੀ ਸੀ, ਤੇਹਾ ਕੋਇ ਨਾ ਸੂਝੀ ਜੇ ਤਿਸ ਗੁਣ ਕੋਈ ਕਰੈ। ਉਸ ਅਕਾਲ ਪੁਰਖ ਪਰਮਾਤਮਾ ਤੋਂ ਬਿਨਾਂ ਸਾਨੂੰ ਕੋਈ ਐਸਾ ਵਿਖਦਾ ਨਹੀਂ ਜੋ ਇੰਨਾ ਸ਼ਕਤੀਸ਼ਾਲੀ ਹੋਵੇ, ਕੋਈ ਇੰਨਾ ਬਲਵਾਨ ਹੋਵੇ ਕਿ ਕਿਸੇ ਨਿਰਗੁਣ ਨੂੰ ਗੁਣ ਦੇ ਸਕੇ। ਐਸਾ ਵਿਅਕਤੀ ਕੋਈ ਇਸ ਦੁਨੀਆ ਤੇ ਹੈ ਹੀ ਨਹੀਂ ਜੋ ਦੁਨੀਆ ਨੂੰ ਦਾਤਾਂ ਦੇ ਸਕੇ। ਦੁਨੀਆ ਨੂੰ ਦਾਤਾਂ ਦੇਣ ਵਾਲਾ ਅਗਰ ਇਸ ਦੁਨੀਆ ਤੇ ਕੋਈ ਹੈ ਤੇ ਉਹ ਅਕਾਲ ਪੁਰਖ ਪਰਮਾਤਮਾ ਹੈ। ਤੇ ਤੁਸੀਂ ਆਪ ਵੀ ਇਸ ਚੀਜ਼ ਨੂੰ ਅਜਮਾ ਸਕਦੇ ਹੋ ਕਿ ਜ਼ਿੰਦਗੀ ਵਿੱਚ ਗੁਰਬਾਣੀ ਦੀ ਹਰ ਇੱਕ ਪੰਕਤੀ ਨੂੰ ਜੀਣਾ ਸਾਡੀ ਜ਼ਿੰਦਗੀ ਨੂੰ ਉਹ ਗੁਣ ਦੇ ਸਕਦੀ ਹੈ ਜੋ ਗੁਣ ਦੁਨੀਆ ਤੇ ਕਿਤੇ ਮਿਲ ਹੀ ਨਹੀਂ ਸਕਦਾ। ਦੁਨਿਆਵੀ ਚੀਜ਼ਾਂ ਦੇ ਨਾਲ ਦੁਨੀਆ ਸਾਨੂੰ ਖੁਸ਼ ਨਜ਼ਰ ਜ਼ਰੂਰ ਆਉਂਦੀ ਹੈ, ਪਰ ਜਦੋਂ ਤੱਕ ਆਤਮਿਕ ਸੁੱਖ ਇੱਕ ਆਦਮੀ ਨੂੰ ਨਹੀਂ ਮਿਲ ਜਾਂਦਾ, ਜਦੋਂ ਤੱਕ ਆਤਮਾ ਉਹਦੀ ਪ੍ਰਸੰਨ ਨਹੀਂ ਹੁੰਦੀ, ਆਤਮਾ ਸੁਖੀ ਨਹੀਂ ਹੁੰਦੀ, ਉਦੋਂ ਤੱਕ ਅਸਲ ਸੁੱਖ ਨਹੀਂ ਹੈ। ਤੇ ਆਤਮਾ ਸੁਖੀ ਕਰਨ ਵਾਲਾ ਸਿਰਫ ਇੱਕ ਪਰਮਾਤਮਾ ਹੈ। ਪਰਮਾਤਮਾ ਦੇ ਲੜ ਲੱਗ ਕਰਕੇ ਹੀ ਆਪਣੀ ਆਤਮਾ ਨੂੰ ਸੁਖੀ ਬਣਾਇਆ ਜਾ ਸਕਦਾ ਹੈ। ਗੁਰਬਾਣੀ ਕਹਿੰਦੀ ਹੈ, ਤੇਹਾ ਕੋਇ ਨਾ ਸੂਝੀ ਜੇ ਤਿਸ ਗੁਣ ਕੋਈ ਕਰੇ। ਵੀ ਦੁਨੀਆ ਵਿੱਚ ਕੋਈ ਐਸਾ ਨਹੀਂ ਜੋ ਗੁਣ ਦੇ ਸਕੇ। ਦੁਨੀਆ ਵਿੱਚ ਦੇਣ ਵਾਲਾ ਇੱਕ ਹੀ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਾਰਿਆਂ ਨੂੰ ਦੇਣ ਵਾਲਾ ਦਾਤਾ ਇੱਕ ਹੀ ਹੈ, ਉਹ ਅਕਾਲ ਪੁਰਖ ਪਰਮਾਤਮਾ। ਅੱਗੇ ਗੁਰੂ ਸਾਹਿਬ ਵਿਚਾਰ ਕਰਦੇ ਨੇ, ਸੁਣੀਐ ਸਿੱਧ ਪੀਰ ਸੁਰਨਾਥ।
ਹੁਣ ਆਪਾਂ ਵੇਖਦੇ ਹਾਂ, ਆਪਾਂ ਬਾਣੀ ਦੀ ਵਿਚਾਰ ਕੀਤੀ ਸੀ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਓ। ਵੀ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਣ ਦੇ ਨਾਲ, ਉਸ ਪਰਮਾਤਮਾ ਦੇ ਗੁਣਾਂ ਨੂੰ ਸੁਣਨ ਦੇ ਨਾਲ, ਉਸ ਪਰਮਾਤਮਾ ਦੇ ਗੁਣਾਂ ਨੂੰ ਸੁਣ ਕਰਕੇ ਆਪਣੇ ਜੀਵਨ ਵਿੱਚ, ਆਪਣੇ ਮਨ ਵਿੱਚ ਠਾਣਨ ਦੇ ਨਾਲ ਕੀ ਹੁੰਦਾ ਹੈ? ਦੁੱਖ ਪਰਹਰ ਸੁਖ ਘਰ ਲੈ ਜਾਏ। ਦੁੱਖਾਂ ਦੀ ਪੰਡੇਰੀ ਰਹਿ ਜਾਂਦੀ ਹੈ ਤੇ ਸੁੱਖਾਂ ਦੇ ਨਾਲ ਬੰਦਾ ਭਰ ਜਾਂਦਾ। ਜਿਹੜੀ ਅਗਲੀਆਂ ਕੁਝ ਪੌੜੀਆਂ ਗੁਰੂ ਨਾਨਕ ਸਾਹਿਬ ਜੀ ਨੇ ਉਚਾਰੀਆਂ ਨੇ, ਉਹਨਾਂ ਪੌੜੀਆਂ ਵਿੱਚ ਗੁਰੂ ਨਾਨਕ ਸਾਹਿਬ ਸਾਨੂੰ ਸੁਣਨ ਦੀ ਸ਼ਕਤੀ ਦੇ ਬਾਰੇ ਦੱਸਦੇ ਵੀ ਆਪਾਂ ਆਪਣੇ ਜੀਵਨ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਰਸਨਾ ਨੂੰ ਸੁਣੀਏ, ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ, ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਨੂੰ ਸੁਣਨ ਵਾਸਤੇ, ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਨੂੰ ਸੁਣਨ ਦੇ ਨਾਲ ਸਾਨੂੰ ਕੀ ਪ੍ਰਾਪਤ ਹੁੰਦਾ, ਉਸ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਸੁਣਨ ਦਾ ਕੀ ਲਾਭ ਹੈ, ਕਿੱਡਾ ਕੁ ਉਹਦੇ ਅੰਦਰ ਸਾਨੂੰ ਮਿਲਦਾ ਹੈ। ਗੁਰੂ ਸਾਹਿਬ ਉਹ ਕਹਿੰਦੇ ਨੇ, ਸੁਣੀਐ ਸਿੱਧ ਪੀਰ ਸੁਰਨਾਥ। ਵੀ ਇਸ ਦੁਨੀਆ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਨੂੰ ਸੁਣਨ ਵਾਲਾ, ਇਸ ਦੁਨੀਆ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਨੂੰ ਸੁਣਨ ਵਾਲਾ ਵਿਅਕਤੀ ਸੁਣੀਐ ਸਿੱਧ ਪੀਰ ਸੁਰਨਾਥ। ਵੀ ਇੱਕ ਵਿਅਕਤੀ ਬੜਾ ਹੀ ਤੁਸੀਂ ਕਹਿ ਸਕਦੇ ਹੋ ਆਮ ਵਿਅਕਤੀ ਹੁੰਦਾ ਹੈ, ਆਮ ਵਿਅਕਤੀ। ਜਦੋਂ ਉਹ ਆਮ ਵਿਅਕਤੀ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਸੁਣਦਾ, ਜਦੋਂ ਕੋਈ ਆਮ ਵਿਅਕਤੀ ਉਸ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਨੂੰ ਸੁਣਦਾ ਹੈ, ਸੁਣੀਐ ਸਿੱਧ ਪੀਰ ਸੁਰਨਾਥ, ਉਹੀ ਵਿਅਕਤੀ ਸਿੱਧ ਖਵਾਉਣ ਲੱਗ ਜਾਂਦਾ, ਉਹ ਨਾਥ ਖਵਾਉਣ ਲੱਗ ਜਾਂਦਾ, ਉਹ ਪੀਰ ਖਵਾਉਣ ਲੱਗ ਜਾਂਦਾ ਹੈ। ਉਹ ਮਾੜਾ ਜਿਹਾ ਵਿਅਕਤੀ, ਉਹ ਮਾਮੂਲੀ ਜਿਹਾ ਆਮ ਵਿਅਕਤੀ ਜਦੋਂ ਪਰਮਾਤਮਾ ਦੇ ਗੁਣਾਂ ਨੂੰ ਸੁਣਦਾ ਹੈ, ਜਦੋਂ ਪਰਮਾਤਮਾ ਦੀ ਵਡਿਆਈ ਨੂੰ ਸੁਣਦਾ ਹੈ, ਉਹਦੇ ਵਿੱਚ ਐਸੀ ਤਰੰਗ ਪੈਦਾ ਹੋ ਜਾਂਦੀ ਹੈ, ਉਹਦੇ ਵਿੱਚ ਐਸੀ ਸ਼ਕਤੀ ਆ ਜਾਂਦੀ ਹੈ ਕਿ ਉਹ ਆਮ ਵਿਅਕਤੀ ਸਿੱਧ ਬਣ ਜਾਂਦਾ, ਉਹ ਆਮ ਵਿਅਕਤੀ ਪੀਰ ਬਣ ਜਾਂਦਾ ਹੈ, ਉਹ ਆਮ ਵਿਅਕਤੀ ਨਾਥ ਬਣ ਜਾਂਦਾ ਹੈ। ਗੁਰੂ ਦੀ, ਰੱਬ ਦੀ ਉਸਤਤ ਵਿੱਚ ਇੰਨੀ ਤਾਕਤ ਹੈ ਵੀ ਉਹ ਇੱਕ ਆਮ ਵਿਅਕਤੀ ਨੂੰ ਪੀਰ ਬਣਾ ਸਕਦੀ ਹੈ, ਆਮ ਵਿਅਕਤੀ ਨੂੰ ਸਿੱਧ ਬਣਾ ਸਕਦੀ ਹੈ। ਅੱਜ ਆਪਾਂ ਆਪਣੇ ਜੀਵਨ ਵਿੱਚ ਵੇਖੀਏ, ਅਸੀਂ ਆਪਣੇ ਜੀਵਨ ਵਿੱਚ ਕੀ ਕੁਝ ਕਰਦੇ ਹਾਂ। ਅਗਰ ਆਪਾਂ ਆਪਣੇ ਜੀਵਨ ਵਿੱਚ ਉਸ ਰੱਬ ਦੀ ਉਸਤਤ ਨੂੰ ਗਾਉਣ ਲੱਗ ਜਾਈਏ, ਅਗਰ ਆਪਾਂ ਆਪਣੇ ਜੀਵਨ ਵਿੱਚ ਉਸ ਰੱਬ ਦੀ ਉਸਤਤ ਨੂੰ ਸੁਣਨ ਲੱਗ ਜਾਈਏ, ਜਿੱਥੇ ਲੋਕ ਸਿੱਧ ਪੀਰ ਸੁਰਨਾਥ ਤੱਕ ਬਣ ਜਾਂਦੇ ਨੇ, ਤੇ ਸਾਡੇ ਜੀਵਨ ਵਿੱਚ ਬਦਲਾਵ ਕਿਵੇਂ ਨਹੀਂ ਆਏਗਾ? ਰੱਬ ਦੀ ਉਸਤਤ ਨੂੰ ਸੁਣਨ ਦੀ ਇੰਨੀ ਵੱਡੀ ਵਡਿਆਈ ਹੈ, ਇੰਨੀ ਵੱਡੀ ਕਮਾਈ ਹੈ, ਉਸ ਰੱਬ ਦੀ ਉਸਤਤ ਸਾਨੂੰ ਬਹੁਤ ਕੁਝ ਸਿਖਾ ਜਾਂਦੀ। ਅੱਗੇ ਵੀ ਗੁਰੂ ਸਾਹਿਬ ਲਿਖਦੇ ਨੇ, ਸੁਣੀਐ ਧਰਤ ਧਵਲ ਆਕਾਸ਼। ਇਸ ਦੁਨੀਆ ਨੂੰ ਵਿੱਚ ਜਿੰਨੇ ਵੀ ਆਕਾਸ਼ ਨੇ, ਜਿੰਨੇ ਵੀ ਪਾਤਾਲ ਨੇ, ਜਿੰਨੀ ਵੀ ਧਰਤੀਆਂ ਨੇ, ਹੁਣ ਖੰਡਾਂ ਬ੍ਰਹਮੰਡਾਂ ਦੀ ਕੋਈ ਗਿਣਤੀ ਹੀ ਨਹੀਂ। ਅਗਰ ਆਪਾਂ ਸਾਇੰਸ ਤੋਂ ਪੁੱਛੀਏ ਵੀ ਸਾਇੰਸ ਕਹਿੰਦੀ ਹੈ ਇਸ ਦੁਨੀਆ ਵਿੱਚ ਕਿੰਨੇ ਖੰਡ ਬ੍ਰਹਮੰਡ ਨੇ, ਤਿਨਾਂ ਦੀ ਕੋਈ ਗਿਣਤੀ ਕੀਤੀ ਹੀ ਨਹੀਂ ਜਾ ਸਕਦੀ, ਤਿਨਾਂ ਨੂੰ ਅਸੀਂ ਸਮਝ ਨਹੀਂ ਸਕਦੇ। ਮਤਲਬ ਉਹ ਚੀਜ਼ ਜੋ ਦੁਨੀਆ ਵਾਸਤੇ ਇੰਪੋਸੀਬਲ ਹੈ, ਜੋ ਦੁਨੀਆ ਵਾਸਤੇ ਕਰਨੀ ਬਿਲਕੁਲ ਨਾਮੁਮਕਿਨ ਹੈ, ਅਗਰ ਰੱਬ ਦੀ ਬੰਦਗੀ ਕੀਤੀ ਜਾਵੇ, ਸੁਣੀਐ ਧਰਤ ਧਵਲ ਆਕਾਸ਼, ਅਗਰ ਅਸੀਂ ਰੱਬ ਦੀ ਬੰਦਗੀ ਨੂੰ ਸੁਣ ਲਈਏ, ਅਗਰ ਰੱਬ ਦੀ ਉਸਤਤ ਨੂੰ ਸੁਣ ਲਈਏ, ਸਾਡਾ ਜੀਵਨ ਐਸਾ ਬਣ ਜਾਏ, ਸਾਨੂੰ ਇੰਨਾ ਗਿਆਨ ਪ੍ਰਾਪਤ ਹੋ ਸਕਦਾ ਹੈ, ਧਰਤ ਧਵਲ ਆਕਾਸ਼ਾਂ ਦੀ ਵੀ ਗਿਣਤੀ ਪਤਾ ਲੱਗ ਸਕਦੀ ਹੈ। ਰੱਬ ਦੀ ਉਸਤਤ ਨੂੰ ਸੁਣਨ ਦੀ ਇੰਨੀ ਵਡਿਆਈ ਹੈ, ਜਿਸ ਬਾਰੇ ਦੁਨੀਆ ਦੇ ਵੱਡੇ ਵੱਡੇ ਵਿਦਵਾਨ ਵੀ ਹੱਥ ਖੜੇ ਕਰ ਜਾਂਦੇ ਨੇ ਵੀ ਇਸ ਚੀਜ਼ ਨੂੰ ਸੁਣਿਆ ਨਹੀਂ ਜਾ ਸਕਦਾ, ਇਸ ਚੀਜ਼ ਨੂੰ ਸਮਝਿਆ ਨਹੀਂ ਜਾ ਸਕਦਾ। ਰੱਬ ਦੀ ਉਸਤਤ ਨੂੰ ਸੁਣਨ ਵਾਲਾ ਵਿਅਕਤੀ ਉਸ ਚੀਜ਼ ਨੂੰ ਵੀ ਸਮਝ ਜਾਂਦਾ ਹੈ। ਇੱਥੋਂ ਇਹ ਪਤਾ ਲੱਗਦਾ ਹੈ ਵੀ ਰੱਬ ਦੀ ਉਸਤਤ ਸੁਣਨ ਦੇ ਨਾਲ, ਉਸ ਰੱਬ ਦੀ ਉਸਤਤ ਨੂੰ ਗਾਉਣ ਦੇ ਨਾਲ, ਉਸ ਰੱਬ ਦੀ ਉਸਤਤ ਨੂੰ ਸਮਝਣ ਦੇ ਨਾਲ, ਉਸ ਰੱਬ ਦੇ ਗੁਣਾਂ ਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਦੇ ਨਾਲ ਸਾਨੂੰ ਖੰਡਾਂ ਬ੍ਰਹਮੰਡਾਂ ਦਾ ਗਿਆਨ ਮਿਲ ਜਾਂਦਾ ਹੈ। ਤੇ ਦੁਨੀਆ ਦੀ ਸੱਚਾਈ ਹੈ, ਕੱਲਿਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਕ ਇੱਕ ਅੱਖਰ ਨੂੰ ਵੀ ਸਮਝ ਲਈਏ, ਅਗਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕਿਸੇ ਇੱਕ ਅੱਖਰ ਨੂੰ ਵੀ ਸਮਝ ਕਰਕੇ ਆਪਣੇ ਜੀਵਨ ਵਿੱਚ ਵਸਾ ਲਈਏ, ਖੰਡਾਂ ਬ੍ਰਹਮੰਡਾਂ ਦਾ ਗਿਆਨ ਉਹਦੇ ਸਾਹਮਣੇ ਫਿੱਕਾ ਪੈ ਜਾਂਦਾ ਹੈ। ਮੇਰੇ ਗੁਰੂ ਦੇ ਇੱਕ ਅੱਖਰ ਵਿੱਚ ਵੀ ਇੰਨੀ ਸ਼ਕਤੀ ਹੈ, ਉਸ ਰੱਬ ਦੀ ਉਸਤਤ ਦੀ ਇੱਕ ਅੱਖਰ ਵਿੱਚ ਵੀ ਇੰਨੀ ਸ਼ਕਤੀ ਹੈ ਜੋ ਦੁਨੀਆ ਦਾ ਗਿਆਨ ਤੁਹਾਡੇ ਕਦਮਾਂ ਵਿੱਚ ਲਿਆ ਕਰਕੇ ਧਰ ਸਕਦੀ ਹੈ। ਰੱਬ ਦੀ ਉਸਤਤ ਇੰਨੀ ਸ਼ਕਤੀਸ਼ਾਲੀ, ਇੰਨੀ ਵਡਿਆਈ ਵਾਲੀ। ਸੁਣੀਐ ਦੀਪ ਲੋਅ ਪਾਤਾਲ, ਦੁਨੀਆ ਦੇ ਜਿੰਨੇ ਦਵੀਪ, ਜਿੰਨੇ ਲੋਅ, ਜਿੰਨੇ ਪਾਤਾਲ ਨੇ। ਅੱਜ ਆਪਾਂ ਸੁਣਦੇ ਹਾਂ ਵੀ ਪਤਾਲਾਂ, ਲੱਖ ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ। ਗੁਰੂ ਸਾਹਿਬ ਨੇ ਕਿਹਾ ਲੱਖਾਂ ਹੀ ਗਿਣਤੀ ਹੈ, ਲੱਖਾਂ ਗਿਣੇ ਨਹੀਂ ਜਾ ਸਕਦੇ। ਸੁਣੀਐ ਦੀਪ ਲੋਅ ਪਾਤਾਲ, ਪਰ ਗੁਰੂ ਸਾਹਿਬ ਕਹਿੰਦੇ ਨੇ ਉਹਦੀ ਗਿਣਤੀ ਨੂੰ ਜਾਣਨ ਵਾਸਤੇ, ਰੱਬ ਦੀ ਬਣਾਈ ਹੋਈ ਕਿਰਤ ਘਣ ਨੂੰ ਜਾਣਨ ਵਾਸਤੇ, ਉਸ ਰੱਬ ਦੀ ਕੀਤੀ ਹੋਈ ਵਡਿਆਈ ਨੂੰ ਜਾਣਨ ਵਾਸਤੇ ਜਦੋਂ ਆਪਾਂ ਸਮਝਦੇ ਹਾਂ, ਉਸ ਰੱਬ ਦੀ ਉਸਤਤ ਨੂੰ ਸੁਣਦੇ ਹਾਂ, ਤੇ ਸਾਨੂੰ ਪਤਾ ਲੱਗ ਜਾਂਦਾ ਹੈ ਵੀ ਇਸ ਰੱਬ ਇਸ ਦੁਨੀਆ ਵਿੱਚ ਜਿੰਨੇ ਵੀ ਦੀਪ ਜਗਦੇ ਨੇ, ਜਿੰਨੇ ਵੀ ਲੋਅ ਤਪਦੇ ਨੇ, ਜਿੰਨੇ ਵੀ ਪਤਾਲ ਇਸ ਦੁਨੀਆ ਤੇ ਜੋ ਕੁਦਰਤ ਹੈ, ਸਭ ਰੱਬ ਦੀ ਕਿਰਤ ਘਣ ਹੈ। ਰੱਬ ਦੀ ਉਸਤਤ ਸੁਣਨ ਦੇ ਨਾਲ ਵਡਿਆਈਆਂ ਮਿਲਦੀਆਂ ਨੇ। ਰੱਬ ਦੀ ਉਸਤਤ ਸਾਨੂੰ ਕਿਤੋਂ ਕਿਤੇ ਲੈ ਕਰਕੇ ਜਾ ਸਕਦੀ ਹੈ। ਰੱਬ ਦੀ ਉਸਤਤ ਜੀਵਨ ਨੂੰ ਬਦਲ ਸਕਦੀ ਹੈ। ਰੱਬ ਦੀ ਉਸਤਤ ਕਰਨ ਵਾਲਾ ਵਿਅਕਤੀ ਉਸ ਰੱਬ ਦੇ ਬਣਾਏ ਹੋਏ ਕਿਰਤ ਘਣਿਆਂ ਦੀ ਵੀ ਉਸਤਤ ਕਰਦਾ। ਜੋ ਰੱਬ ਦੀ ਉਸਤਤ ਕਰਦਾ ਹੈ, ਰੱਬ ਉਹਦੀ ਉਸਤਤ ਕਰਦਾ ਹੈ। ਜੋ ਰੱਬ ਦੀ ਉਸਤਤ ਕਰਦਾ ਹੈ, ਉਹ ਰੱਬ ਦੇ ਬਣਾਏ ਹੋਏ ਚੀਜ਼ਾਂ ਦੇ ਅੰਦਰ, ਰੱਬ ਦੀ ਵਸਾਈ ਹੋਈ ਧਰਤੀ ਦੇ ਅੰਦਰ ਰੱਬ ਨੂੰ ਵੇਖ ਕਰਕੇ, ਉਸ ਰੱਬ ਨੂੰ ਪਾ ਕਰਕੇ ਉਸ ਧਰਤੀ ਨੂੰ ਵੀ ਰੱਬ ਵਰਗਾ ਸਮਝਦਾ ਹੈ। ਉਹ ਰੱਬ ਦੀ ਉਸਤਤ ਦੀ ਪਾਵਰ ਹੈ, ਰੱਬ ਦੀ ਉਸਤਤ ਦੀ ਪਾਵਰ ਹੈ। ਅੱਜ ਆਪਾਂ ਇਸ ਚੀਜ਼ ਨੂੰ ਵੇਖੀਏ, ਦੁਨੀਆ ਵਿੱਚ ਜੋ ਕੁਦਰਤ ਬਣਾਈ ਹੈ, ਅਗਰ ਇਹ ਸਮਝ ਲਈਏ ਵੀ ਉਹ ਕੁਦਰਤ ਨੂੰ ਰਚਣ ਵਾਲਾ ਪਰਮਾਤਮਾ ਹੈ, ਉਸ ਕੁਦਰਤ ਨੂੰ ਪਾਉਣ ਵਾਲਾ ਉਹ ਪਰਮਾਤਮਾ ਹੈ, ਉਸ ਪਰਮਾਤਮਾ ਤੇ ਬਿਨਾਂ ਇਸ ਕੁਦਰਤ ਵਿੱਚ ਕਿਣਕਾ ਵੀ ਨਹੀਂ ਹਿੱਲ ਸਕਦਾ। ਇਸ ਕੁਦਰਤ ਨੂੰ ਬਣਾਉਣ ਵਾਲਾ ਜੋ ਪਰਮਾਤਮਾ ਹੈ, ਅਗਰ ਆਪਾਂ ਉਸ ਪਰਮਾਤਮਾ ਦੀ ਉਸਤਤ ਨੂੰ ਸੁਣੀਏ, ਸਾਨੂੰ ਇਹ ਜਾਣੂ ਹੁੰਦਾ ਹੈ ਵੀ ਇਸ ਕੁਦਰਤ ਦੇ ਕਣ ਕਣ ਨੂੰ ਬਣਾਉਣ ਵਾਲਾ ਪਰਮਾਤਮਾ ਹੈ। ਜਦੋਂ ਆਪਾਂ ਇਹ ਜਾਣ ਲੈਂਦੇ ਹਾਂ, ਇਸ ਕੁਦਰਤ ਦੇ ਕਣ ਕਣ ਨੂੰ ਬਣਾਉਣ ਵਾਲਾ ਪਰਮਾਤਮਾ ਹੈ, ਤੇ ਕੁਦਰਤ ਨੂੰ ਬਚਾਉਣਾ ਸਾਡਾ ਫਰਜ਼ ਬਣ ਜਾਂਦਾ। ਅੱਜ ਦੇ ਸਮੇਂ ਵਿੱਚ ਆਪਾਂ ਵੇਖੀਏ, ਕੁਦਰਤ ਨੂੰ ਸਾਰੀ ਦੁਨੀਆ ਢਾਉਣ ਤੇ ਲੱਗੀ। ਜਦੋਂ ਆਪਾਂ ਕੁਦਰਤ ਦੇ ਨਿਯਮਾਂ ਦੇ ਖਿਲਾਫ ਜਾ ਕਰਕੇ ਬੋਲਦੇ ਹਾਂ, ਕੁਦਰਤ ਉਸ ਚੀਜ਼ ਦਾ ਬਦਲਾ ਲੈਂਦੀ ਹੈ। ਅੱਜ ਆਪਾਂ ਵੇਖਦੇ ਹਾਂ ਕਿਤੇ ਸੁਨਾਮੀ ਆ ਰਹੀਆਂ ਨੇ, ਕਿਤੇ ਹੜ੍ਹ ਆ ਰਹੇ ਨੇ। ਅੱਜ ਆਪਾਂ ਵੇਖਦੇ ਹਾਂ ਕਿਤੇ ਕਰੋਨਾ ਵਰਗੀਆਂ ਮਾੜੀਆਂ ਭੈੜੀਆਂ ਬਿਮਾਰੀਆਂ ਸਾਡੇ ਉੱਤੇ ਆ ਰਹੀਆਂ ਨੇ। ਇਹ ਸਭ ਉਸ ਚੀਜ਼ ਦਾ ਨਤੀਜਾ ਹੈ ਜਦੋਂ ਆਪਾਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ। ਕੁਦਰਤ ਦੇ ਨਾਲ ਖਿਲਵਾੜ ਕਰਨਾ ਹੈ ਜੋ ਅਸੀਂ ਪ੍ਰਦੂਸ਼ਣ ਫੈਲਾਉਂਦੇ ਹਾਂ, ਜੋ ਆਪਾਂ ਆਪਣੀ ਹਵਾ ਪਾਣੀ ਨੂੰ ਵੀ ਦੂਸ਼ਿਤ ਕਰਦੇ ਹਾਂ। ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਇੱਥੋਂ ਤੱਕ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਸ ਦੁਨੀਆ ਵਿੱਚ ਗੁਰੂ ਪਵਨ ਹੈ, ਇਸ ਦੁਨੀਆ ਦੀ ਮਾਤਾ ਇਹ ਧਰਤੀ ਹੈ। ਇਸ ਦੁਨੀਆ ਵਿੱਚ ਦਰਜਾ ਪਿਓ ਦਾ ਰੱਬ, ਪਾਣੀ ਦਾ ਹੈ, ਕਿਉਂਕਿ ਹਵਾ ਪਾਣੀ ਦੇ ਬਿਨਾਂ ਇਸ ਦੁਨੀਆ ਵਿੱਚ ਰਹਿਣ ਵਾਸਤੇ ਇੱਕ ਸਕਿੰਟ ਤੋਂ ਉੱਤੇ ਅਸੀਂ ਹਵਾ ਬਿਨਾਂ ਇਸ ਦੁਨੀਆ ਵਿੱਚ ਰਹਿ ਨਹੀਂ ਸਕਦੇ। ਅੱਜ ਇਨਸਾਨ ਇੰਨਾ ਸਵਾਰਥੀ ਹੋ ਚੁੱਕਿਆ ਹੈ, ਅੱਜ ਇਨਸਾਨ ਇੰਨਾ ਸਵਾਰਥੀ ਹੈ, ਆਪਣੇ ਸਵਾਰਥ ਪਿੱਛੇ ਰੱਬ ਦੀ ਬਣਾਈ ਹੋਈ ਕੁਦਰਤ ਦੇ ਨਾਲ ਖਿਲਵਾੜ ਕਰਦਾ ਹੈ ਤੇ ਉਸ ਤੋਂ ਬਾਅਦ ਅਸੀਂ ਖੁਦ ਉਸ ਖਿਲਵਾੜ ਦੇ ਪ੍ਰਤੀ ਪਛਤਾਉਂਦੇ ਹਾਂ। ਅੱਜ ਆਪਾਂ ਇਸ ਚੀਜ਼ ਨੂੰ ਵੇਖੀਏ, ਇਹਨਾਂ ਚੀਜ਼ਾਂ ਉੱਤੇ ਗੱਲ ਬਹੁਤ ਘੱਟ ਲੋਕ ਕਰਦੇ ਨੇ। ਅੱਜ ਦੇ ਸਮੇਂ ਵਿੱਚ ਹਵਾ ਇੰਨੀ ਜ਼ਿਆਦਾ ਦੂਸ਼ਿਤ ਹੋ ਚੁੱਕੀ ਹੈ, 700 ਪਾਰ ਸਾਡਾ AQI level ਜਾ ਚੁੱਕਿਆ ਹੈ ਤੇ ਸਾਇੰਟਿਸਟ ਇੱਥੋਂ ਤੱਕ ਦੱਸਦੇ ਨੇ, ਅਗਰ ਤੁਸੀਂ ਹਵਾ ਵਿੱਚ ਸਾਹ ਲੈ ਰਹੇ ਹੋ, ਅਗਰ ਆਪਾਂ ਇਸ ਦੂਸ਼ਿਤ ਹਵਾ ਵਿੱਚ ਸਾਹ ਲੈਂਦੇ ਹਾਂ, ਸਾਡਾ 1 ਘੰਟਾ ਸਾਹ ਲੈਣਾ 2 ਸਿਗਰਟਾਂ ਪੀਣ ਦੇ ਬਰਾਬਰ ਹੈ। ਹਵਾ ਇੰਨੀ ਜ਼ਿਆਦਾ ਦੂਸ਼ਿਤ ਹੋ ਚੁੱਕੀ ਹੈ ਕਿ ਅੱਜ ਦੇ ਸਮੇਂ ਵਿੱਚ ਹਵਾ ਨੂੰ ਸਾਹ ਲੈਣਾ, ਸਾਹ ਲੈਣ ਦੇ ਨਾਲ ਵੀ ਸਾਡੇ ਅੰਦਰ ਬਿਮਾਰੀਆਂ ਉਪਣਦੀਆਂ ਨੇ, ਕਿਉਂਕਿ ਹਵਾ ਦੂਸ਼ਿਤ ਹੈ। ਅਸੀਂ ਰੱਬ ਦੀ ਬਣਾਈ ਹੋਈ ਕਿਰਤ ਘਣ ਦਾ ਜਦੋਂ ਤੱਕ ਸਤਿਕਾਰ ਨਹੀਂ ਕਰਾਂਗੇ, ਉਦੋਂ ਤੱਕ ਕੁਦਰਤ ਸਾਡਾ ਸਤਿਕਾਰ ਨਹੀਂ ਕਰੇਗੀ। ਗੁਰੂ ਘਰਾਂ ਵਿੱਚ ਰੋਜ਼ ਗੱਲ ਹੁੰਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਅਸੀਂ ਉਹਨਾਂ ਹੀ ਗੁਰੂ ਘਰਾਂ ਵਿੱਚ ਪਟਾਕੇ ਚਲਾ ਕਰਕੇ ਪਵਨ ਗੁਰੂ ਨੂੰ ਦੂਸ਼ਿਤ ਕਰਦੇ ਹਾਂ। ਭਾਈ, ਇਹ ਗੱਲ ਉਹ ਨਹੀਂ ਹੈ ਵੀ ਆਪਾਂ ਆਪਣੇ ਜੀਵਨ ਵਿੱਚ ਕੀ ਬਦਲਾਵ ਕਰਨਾ ਹੈ, ਮੇਰੇ ਛੱਡਣ ਦੇ ਨਾਲ ਕੀ ਹੋ ਜਾਏਗਾ। ਅੱਜ ਕਿਸੇ ਨੂੰ ਕਹੋ ਨਾ ਭਾਈ ਪਟਾਕੇ ਨਾ ਚਲਾਇਆ ਕਰੀਏ, ਪ੍ਰਦੂਸ਼ਣ ਨਾ ਫੈਲਾਇਆ ਕਰੀਏ, ਅਗਲਾ ਜਵਾਬ ਦਿੰਦਾ, ਮੇਰੇ ਪਟਾਕੇ ਚਲਾਉਣ ਦੇ ਛੱਡਣ ਦੇ ਨਾਲ ਕੀ ਫਰਕ ਪੈ ਜਾਏਗਾ। ਪਰ ਦੁਨੀਆ ਦੀ ਸੱਚਾਈ ਹੈ, ਜਦੋਂ ਤੱਕ ਆਪਾਂ ਛੋਟੇ ਛੋਟੇ ਅੰਤਰ ਨਹੀਂ ਲੈ ਕਰਕੇ ਆਵਾਂਗੇ, ਉਦੋਂ ਤੱਕ ਵੱਡਾ ਅੰਤਰ ਆਏਗਾ ਨਹੀਂ। ਬੂੰਦ ਬੂੰਦ ਦੇ ਨਾਲ ਸਾਗਰ ਭਰਦਾ ਹੈ। ਸਿਆਣੇ ਕਹਿੰਦੇ ਨੇ ਬੂੰਦ ਬੂੰਦ ਦੇ ਨਾਲ ਸਾਗਰ ਭਰਦਾ ਹੈ। ਅਗਰ ਆਪਾਂ ਇੱਕ ਇੱਕ ਕਰਕੇ ਵੀ ਉਸ ਰੱਬ ਦੀ ਉਸਤਤ ਨੂੰ, ਉਸ ਰੱਬ ਦੀ ਬਣਾਈ ਹੋਈ ਕਿਰਤ ਘਣ ਦਾ ਸਤਿਕਾਰ ਕਰਨਾ ਸ਼ੁਰੂ ਕਰਾਂਗੇ ਤੇ ਰੱਬ ਦੀ ਬਣਾਈ ਹੋਈ ਕਿਰਤ ਘਣ ਆਪਣੇ ਆਪ ਨੂੰ ਸਵਾਰ ਕਰਕੇ ਇਸ ਦੁਨੀਆ ਨੂੰ ਸਵਰਗ ਵਿੱਚ ਬਦਲ ਦੇਵੇਗੀ। ਪਰ ਅਗਰ ਆਪਾਂ ਉਸ ਰੱਬ ਦੀ ਬਣਾਈ ਹੋਈ ਕਿਰਤ ਘਣ ਦੇ ਨਾਲ ਖਿਲਵਾੜ ਕਰਾਂਗੇ, ਰੱਬ ਦੀ ਬਣਾਈ ਹੋਈ ਕਿਰਤ ਘਣ ਸਾਡੇ ਨਾਲ ਵੀ ਖਿਲਵਾੜ ਜ਼ਰੂਰ ਕਰੇਗੀ। ਇਹ ਰੱਬ ਦੀ ਬਣਾਈ ਹੋਈ ਕਿਰਤ ਘਣ ਦੀ ਪਾਵਰ ਹੈ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਸੁਣੀਐ ਭਉ ਨਾ ਸਕੈ ਕਾਲ। ਕਹਿੰਦੇ ਨੇ ਜੋ ਰੱਬ ਦੀ ਉਸਤਤ ਕਰ ਲੈਂਦਾ ਹੈ, ਜੋ ਵਿਅਕਤੀ ਰੱਬ ਦੀ ਉਸਤਤ ਨੂੰ ਪਾ ਲੈਂਦਾ ਹੈ, ਜੋ ਵਿਅਕਤੀ ਉਸ ਰੱਬ ਦੀ ਉਸਤਤ ਨੂੰ ਸੁਣਨ ਵਿੱਚ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ ਹੈ, ਭਉ ਨਾ ਸਕੈ ਕਾਲ, ਉਸ ਵਿਅਕਤੀ ਨੂੰ ਮੌਤ ਦਾ ਡਰ ਵੀ ਨਹੀਂ ਡਰਾ ਸਕਦਾ, ਉਹ ਇੰਨਾ ਨਿਰਭੈ ਬਣ ਜਾਂਦਾ। ਜਿਹਨੇ ਰੱਬ ਨੂੰ ਹੀ ਆਪਣਾ ਬਣਾ ਲਿਆ। ਬਾਣੀ ਕਹਿੰਦੀ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਜਿਹਨੇ ਰੱਬ ਉੱਤੇ ਹੀ ਸਾਰਾ ਕੁਝ ਡੋਰ ਸੱਟ ਦਿੱਤੀ ਹੈ, ਜਿਹਨੇ ਅਕਾਲ ਪੁਰਖ ਪਰਮਾਤਮਾ ਨੂੰ ਹੀ ਆਪਣਾ ਬਣਾ ਲਿਆ ਹੈ, ਉਹਨੂੰ ਕਾਲ ਛੱਡੋ, ਦੁਨੀਆ ਦੀ ਕੋਈ ਵੱਡੀ ਤੋਂ ਵੱਡੀ ਤਾਕਤ ਨਹੀਂ ਡਰਾ ਸਕਦੀ। ਕਾਲ ਇੱਕ ਐਸੀ ਪਾਵਰ ਹੈ, ਮੌਤ ਇੱਕ ਐਸੀ ਪਾਵਰ ਹੈ ਜੋ ਦੁਨੀਆ ਦੇ ਵੱਡੇ ਵੱਡੇ ਸੂਰਮਿਆਂ ਨੂੰ ਵੀ ਡਰਾ ਗਈ। ਪਰ ਖਾਲਸਾ ਪੰਥ, ਇਸ ਗੁਰੂ ਕੀ ਲਾਡਲੀ ਫੌਜ, ਇਹ ਗੁਰੂ ਕਾ ਵਸਾਇਆ ਹੋਇਆ ਪੰਥ ਰੱਬ ਦੀ ਉਸਤਤ ਵਿੱਚ ਐਨਾ ਲੀਨ ਹੈ ਕਿ ਕਾਲ ਵੀ, ਮੌਤ ਵੀ ਖਾਲਸੇ ਨੂੰ ਡਰਾ ਨਹੀਂ ਪਾਉਂਦੀ, ਖਾਲਸਾ ਮੌਤ ਨੂੰ ਭੈ ਦੇ ਕਰਕੇ ਲੰਘਦਾ। ਆਪਾਂ ਇਤਿਹਾਸ ਵਿੱਚ ਕਈ ਥਾਵਾਂ ਤੇ ਵੇਖ ਸਕਦੇ ਹਾਂ, ਭਾਈ ਤਾਰੂ ਸਿੰਘ ਖੁਸ਼ੀ ਦੇ ਨਾਲ ਖੋਪੜ ਲੁਹਾਉਂਦੇ ਨੇ, ਮੌਤ ਤੋਂ ਵੀ ਨਹੀਂ ਡਰਦੇ, ਕਿਉਂਕਿ ਰੱਬ ਦੀ ਬੰਦਗੀ ਹਿਰਦੇ ਵਿੱਚ ਵਸੀ ਹੋਈ ਹੈ। ਬਾਬਾ ਦੀਪ ਸਿੰਘ ਤਲੀ ਤੇ ਰੱਖ ਕਰਕੇ ਸੀਸ ਨੂੰ ਲੜਦੇ ਨੇ। ਕਿਉਂ? ਕਿਉਂਕਿ ਰੱਬ ਦੀ ਬੰਦਗੀ ਹਿਰਦੇ ਵਿੱਚ ਵਸੀ ਹੋਈ ਹੈ। ਉਸ 80 ਸਾਲ ਦੇ ਬਜ਼ੁਰਗ ਬਾਬੇ ਦੇ ਹੱਥ ਵਿੱਚ ਜਦੋਂ 18 ਸੇਰ ਦਾ ਖੰਡਾ ਹੈ, ਉਸ 80 ਸਾਲ ਦੇ ਬਜ਼ੁਰਗ ਦੇ ਬਾਪੂ ਦੇ ਹਿਰਦੇ ਵਿੱਚ ਜਦੋਂ ਰੱਬ ਦੇ ਪ੍ਰਤੀ ਪ੍ਰੇਮ ਹੈ, ਆਪਣੇ ਗੁਰੂ ਦੇ ਪ੍ਰਤੀ ਪੱਕੀ ਨਿਸ਼ਚਾ ਹੈ, ਉਦੋਂ ਮੌਤ ਉਸ ਬਾਬੇ ਤੋਂ ਡਰ ਜਾਂਦੀ ਹੈ, ਉਹ ਬਾਬਾ ਉਸ ਮੌਤ ਤੋਂ ਨਹੀਂ ਡਰਦਾ। ਇਸ ਰੱਬ ਦੀ ਬੰਦਗੀ ਦੀ ਪਾਵਰ ਹੈ। ਜਦੋਂ ਬਾਬਾ ਫਤਿਹ ਸਿੰਘ ਨੂੰ ਮੁਗਲੀਆ ਸਲਤਨਤ, ਵਜ਼ੀਰ ਖਾਨ ਭੈ ਦਿੰਦੇ ਨੇ ਵੀ ਤੁਹਾਨੂੰ ਮਾਰ ਦਿੱਤਾ ਜਾਏਗਾ, ਬਾਬਾ ਫਤਿਹ ਸਿੰਘ ਜੀ ਦੇ ਮੁਖੋਂ ਜਦੋਂ ਬੋਲ ਨਿਕਲਦੇ ਨੇ, ਸਾਨੂੰ ਮਾਰ ਦਿੱਤਾ ਜਾਏ ਪਰ ਅਸੀਂ ਆਪਣੇ ਗੁਰੂ ਪਿਤਾ ਦੇ ਦੱਸੇ ਹੋਏ ਰਾਹ ਨੂੰ ਨਹੀਂ ਛੱਡਾਂਗੇ, ਉਦੋਂ ਮੌਤ ਵੀ ਬਾਬਾ ਫਤਿਹ ਸਿੰਘ ਤੋਂ ਭੈ ਖਾਂਦੀ ਹੈ। ਇਹ ਰੱਬ ਦੀ ਬੰਦਗੀ ਦੀ ਪਾਵਰ ਹੈ, ਇਹ ਰੱਬ ਦੀ ਬੰਦਗੀ ਦੀ ਤਾਕਤ ਹੈ। ਅੱਜ ਆਪਾਂ ਜਦੋਂ ਰੱਬ ਦੀ ਬੰਦਗੀ ਨੂੰ ਕਰਨਾ ਸ਼ੁਰੂ ਕਰਾਂਗੇ, ਜਦੋਂ ਆਪਾਂ ਉਸ ਰੱਬ ਦੀ ਉਸਤਤ ਨੂੰ ਸੁਣਨਾ ਸ਼ੁਰੂ ਕਰਾਂਗੇ, ਸਾਡੇ ਅੰਦਰ ਵੀ ਐਸੀ ਤਾਕਤ ਆ ਜਾਏਗੀ, ਸਾਡੇ ਅੰਦਰ ਵੀ ਐਸਾ ਪ੍ਰੇਮ ਵਸ ਜਾਏਗਾ, ਸਾਡੇ ਅੰਦਰ ਵੀ ਇੰਨੀ ਪਾਵਰ ਆ ਜਾਏਗੀ, ਅਸੀਂ ਮੌਤ ਨੂੰ ਵੀ ਘੰਗੂਰਾ ਮਾਰ ਕਰਕੇ ਲੰਘ ਜਾਵਾਂਗੇ। ਮੌਤ ਸਾਡੇ ਤੋਂ ਡਰੇਗੀ, ਅਸੀਂ ਮੌਤ ਤੋਂ ਨਹੀਂ ਡਰਾਂਗੇ। ਤੇ ਖਾਲਸੇ ਦਾ ਅਸਲ ਭਾਵ ਹੈ, ਖਾਲਸੇ ਦੀ ਅਸਲ ਮਰਿਆਦਾ ਹੈ, ਅਸੀਂ ਜਦੋਂ ਸੁਬਹ ਉੱਠ ਕਰਕੇ ਬਾਣੀ ਪੜ੍ਹ ਕੇ ਅਰਦਾਸਾਂ ਸੋਧਦੇ ਹਾਂ, ਗੁਰੂ ਸਾਹਿਬ ਤੋਂ ਦਾਤ ਮੰਗਦੇ ਹਾਂ, ਗੁਰੂ ਸਾਹਿਬ ਸਾਨੂੰ ਸ਼ਹਾਦਤ ਦੀਆਂ ਦਾਤਾਂ ਬਖਸ਼ੋ। ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਮਰਨ ਨੂੰ ਵੀ ਕਬੂਲ ਕਰ ਕਰਕੇ ਜੀਵਨ ਦੀ ਆਸ ਨੂੰ ਛੱਡ ਕੇ ਜਦੋਂ ਆਪਾਂ ਗੁਰੂ ਸਾਹਿਬ ਸਾਹਮਣੇ ਸੀਸ ਝੁਕਾਉਂਦੇ ਹਾਂ ਤੇ ਇੱਥੇ ਮਾਇਆ ਦਾ ਭੇਟਾ ਨਹੀਂ ਚੜਾਇਆ ਜਾਂਦਾ, ਇੱਥੇ ਸੀਸ ਭੇਟ ਕੀਤੇ ਜਾਂਦੇ ਨੇ। ਤੇ ਅਸਲ ਹੈ ਜੋ ਆਪਣਾ ਸੀਸ ਗੁਰੂ ਨੂੰ ਮੰਨ ਕਰਕੇ ਭੇਟ ਕਰ ਦਿੰਦਾ ਹੈ, ਉਹਦੇ ਵਿੱਚ ਬਾਬਾ ਦੀਪ ਸਿੰਘ ਵਰਗੀਆਂ ਸ਼ਕਤੀਆਂ, ਉਹਦੇ ਵਿੱਚ ਬਾਬਾ ਫਤਿਹ ਸਿੰਘ ਵਰਗੀ ਪਾਵਰ ਆਉਂਦੀ ਹੈ। ਉਸ ਸੀਸ ਦੀ ਭੇਟਾ ਮੇਰਾ ਗੁਰੂ ਮੰਗਦਾ ਹੈ, ਜਿਸ ਬਾਣੀ ਦੀ ਤਾਕਤ ਤੁਹਾਨੂੰ ਸੀਸ ਭੇਟਾ ਕਰਨ ਤੇ ਲੈ ਕਰਕੇ ਆ ਸਕਦੀ ਹੈ, ਬਾਣੀ ਵਿੱਚ ਪਾਵਰ ਹੈ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਨਾਨਕ ਭਗਤਾਂ ਸਦਾ ਵਿਗਾਸ। ਉਸ ਪਰਮਾਤਮਾ ਦੇ ਭਗਤਾਂ ਦੀ, ਉਸ ਪਰਮਾਤਮਾ ਦੇ ਭਗਤਾਂ ਦੀ ਜੋ ਭਗਤੀ ਕਰਦਾ ਹੈ, ਉਸ ਪਰਮਾਤਮਾ ਦੇ ਜਦੋਂ ਪ੍ਰਤੀ ਅਸੀਂ ਪ੍ਰੇਮ ਪੈਦਾ ਕਰ ਲੈਂਦੇ ਹਾਂ, ਉਸ ਪਰਮਾਤਮਾ ਦੀ ਜਦੋਂ ਅਸੀਂ ਭਗਤੀ ਕਰਨਾ ਸ਼ੁਰੂ ਕਰ ਦਿੰਦੇ ਹਾਂ, ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਭਗਤਾਂ ਦੇ ਅੰਦਰ ਰੱਬ ਪ੍ਰਤੀ ਹਮੇਸ਼ਾ ਹੀ ਪ੍ਰੇਮ ਰਹਿੰਦਾ, ਭਾਵੇਂ ਤਿਨਾਂ ਦੇ ਨਾਲ ਕੁਝ ਵੀ ਕਰ ਲਿੱਤਾ ਜਾਏ। ਅੱਜ ਆਪਾਂ ਗੱਲ ਕਰਦੇ ਹਾਂ ਭਗਤ ਕਬੀਰ ਜੀ ਦੀ। ਭਗਤ ਕਬੀਰ ਜੀ ਨੂੰ ਦੁਨੀਆ ਨੇ ਆਖਿਆ, ਤੁਹਾਨੂੰ ਮਾਰ ਦਿੱਤਾ ਜਾਏਗਾ, ਤੁਹਾਨੂੰ ਬੇੜੀਆਂ ਵਿੱਚ ਬੰਨ੍ਹ ਕਰਕੇ ਸੁੱਟ ਦਿੱਤਾ ਜਾਏਗਾ, ਤੁਹਾਡੇ ਉੱਤੇ ਹਾਥੀ ਛੱਡ ਦਿੱਤਾ ਜਾਏਗਾ। ਭਗਤ ਕਬੀਰ ਜੀ ਕਹਿੰਦੇ ਨੇ, ਮਨ ਨਾ ਡਰੈ, ਤਨ ਕਾਹੇ ਕੋ ਡਰਾਈ। ਦੁਨੀਆ ਦੀ ਕੋਈ ਵੀ ਤਾਕਤ ਆ ਜਾਵੇ, ਦੁਨੀਆ ਵਿੱਚ ਕੁਝ ਵੀ ਆ ਜਾਵੇ, ਉਸ ਰੱਬ ਦੀ ਭਗਤੀ ਨੂੰ ਭਗਤਾਂ ਤੋਂ ਕੋਈ ਵਿਛੋੜ ਨਹੀਂ ਸਕਦਾ। ਬਾਣੀ ਦੇ ਪ੍ਰਤੀ ਜਦੋਂ ਪ੍ਰੇਮ ਪੈਦਾ ਹੁੰਦਾ ਹੈ, ਜਦੋਂ ਗੁਰੂ ਦੇ ਪ੍ਰਤੀ ਨਿਸ਼ਚਾ ਪੈਦਾ ਹੁੰਦਾ ਹੈ, ਉਦੋਂ ਮਨ ਵਿੱਚ ਐਸੀ ਪਾਵਰ ਆ ਜਾਂਦੀ ਹੈ, ਦੁਨੀਆ ਕੁਝ ਵੀ ਕਰ ਲਵੇ, ਰੱਬ ਦੀ ਭਗਤੀ ਨਹੀਂ ਛੱਡੀ ਜਾਂਦੀ। ਹਰ ਇੱਕ ਚੀਜ਼ ਛੱਡ ਦੇਵਾਂਗੇ, ਪਰ ਆਪਣੇ ਰੱਬ ਨੂੰ ਆਪਣੇ ਨਾਲ ਲਗਾ ਕਰਕੇ ਰੱਖਾਂਗੇ। ਇਹ ਰੱਬ ਦੀ ਸ਼ਕਤੀ ਦੀ ਪਾਵਰ ਹੈ। ਆਪਾਂ ਸਿਰਫ ਇੱਕ ਹੋਰ ਪੰਕਤੀ ਦੀ ਵਿਚਾਰ ਕਰਨੀ ਹੈ, ਉਸ ਤੋਂ ਬਾਅਦ ਸਮਾਪਤੀ ਕਰਾਂਗੇ। ਅਗਲੀ ਵਿਚਾਰ ਅਗਲੇ ਹਫਤੇ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਸੁਣੀਐ ਦੂਖ ਪਾਪ ਕਾ ਨਾਸ। ਹੁਣ ਆਪਾਂ ਆਪਣੇ ਜੀਵਨ ਵਿੱਚ ਦੁਖੀ ਬਹੁਤ ਹਾਂ। ਅੱਜ ਦਾ ਵਿਅਕਤੀ ਆਪਣੇ ਜੀਵਨ ਵਿੱਚ ਦੁਖੀ ਬਹੁਤ ਹੈ। ਹਰ ਇੱਕ ਵਿਅਕਤੀ ਨੂੰ ਲੱਗਦਾ ਹੈ ਵੀ ਮੇਰਾ ਜੀਵਨ ਜਿਹੜਾ ਦੁੱਖਾਂ ਦਾ ਭਰਿਆ ਹੋਇਆ। ਹਰ ਇੱਕ ਵਿਅਕਤੀ ਨੂੰ ਲੱਗਦਾ ਹੈ ਵੀ ਮੇਰਾ ਜੀਵਨ ਦੁੱਖਾਂ ਦਾ ਭਰਿਆ ਹੋਇਆ ਹੈ, ਪਰ ਰੱਬ ਦੀ ਤਾਕਤ ਉਹਨਾਂ ਦੁੱਖਾਂ ਤੇ ਪਾਪਾਂ ਦਾ ਵੀ ਨਾਸ਼ ਕਰ ਸਕਦੀ ਹੈ। ਜਦੋਂ ਆਪਾਂ ਰੱਬ ਦੀ ਉਸਤਤ ਨੂੰ ਸੁਣਨ ਲੱਗ ਜਾਂਦੇ ਹਾਂ, ਜਦੋਂ ਆਪਾਂ ਰੱਬ ਦੀ ਉਸਤਤ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣ ਲੱਗ ਜਾਂਦੇ ਹਾਂ, ਉਦੋਂ ਦੁੱਖ ਸੁੱਖ ਵਿੱਚ ਬਦਲ ਜਾਂਦੇ ਨੇ। ਉਦੋਂ ਜਿੰਨਾ ਮਰਜ਼ੀ ਭਾਰਾ ਦੁੱਖ ਸਾਡੇ ਉੱਤੇ ਆਣ ਪਏ, ਸਾਡੇ ਮਨ ਵਿੱਚ ਐਸੀ ਸ਼ਕਤੀ ਬਣ ਜਾਂਦੀ ਹੈ, ਅਸੀਂ ਉਸ ਦੁੱਖ ਨੂੰ ਸੁੱਖ ਕਰਕੇ ਮਾਣਦੇ ਹਾਂ।
ਬਾਣੀ ਕਹਿੰਦੀ, ਤੇਰਾ ਕੀਆ ਮੀਠਾ ਲਾਗੇ। ਉਹਦਾ ਪਰਮਾਤਮਾ ਦਾ ਕੀਤਾ ਹੋਇਆ ਭਾਣਾ ਜਿੱਦਣ ਸਾਨੂੰ ਮਿੱਠਾ ਲੱਗਣ ਲੱਗ ਜਾਏਗਾ, ਉਦਣ ਦੁੱਖ ਤੇ ਸੁੱਖ ਵਿੱਚ ਕੋਈ ਅੰਤਰ ਨਹੀਂ ਰਹਿ ਜਾਏਗਾ। ਬਾਣੀ ਦੀ ਤਾਕਤ ਦੁੱਖਾਂ ਤੇ ਸੁੱਖਾਂ ਨੂੰ ਇੱਕ ਕਰ ਸਕਦੀ ਹੈ। ਸੁਣੀਐ ਦੂਖ ਪਾਪ ਕਾ ਨਾਸ। ਤੇ ਜੋ ਰੱਬ ਦੀ ਭਗਤੀ ਨੂੰ ਸੁਣਦਾ ਹੈ, ਜੋ ਰੱਬ ਦੀ ਭਗਤੀ ਨੂੰ ਵਿਚਾਰਦਾ ਹੈ, ਜੋ ਰੱਬ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਉਸ ਵਿਅਕਤੀ ਦੇ ਪਾਪ ਵੀ ਨਾਸ ਹੋ ਜਾਂਦੇ ਨੇ, ਕਿਉਂਕਿ ਉਹਦਾ ਲੇਖਾ ਰੱਬ ਦੇ ਨਾਲ ਛੁੱਟ ਜਾਂਦਾ ਹੈ। ਉਹ ਅਲੇਖਾ ਹੋ ਜਾਂਦਾ, ਉਹਦਾ ਧਰਮਰਾਜ ਲੇਖਾ ਨਹੀਂ ਮੰਗਦਾ। ਜੋ ਰੱਬ ਦੀ ਬੰਦਗੀ ਕਰਨ ਲੱਗ ਜਾਂਦਾ ਹੈ, ਜੋ ਰੱਬ ਦੇ ਭਗਤਾਂ ਵਿੱਚ ਆ ਜਾਂਦਾ ਹੈ, ਜਿਹਦੇ ਅੰਦਰ ਰੱਬ ਦੇ ਪ੍ਰਤੀ ਤਾਂਘ ਪੈਦਾ ਹੋ ਜਾਂਦੀ ਹੈ, ਉਹਦੇ ਵਾਸਤੇ ਲੇਖਾ ਧਰਮਰਾਜ ਵੀ ਨਹੀਂ ਮੰਗਦਾ। ਉਹ ਲੇਖਾ ਛੋੜ ਅਲੇਖਾ ਹੋਈਏ, ਉਹਦਾ ਜੀਵਨ ਅਲੇਖਾ ਹੋ ਜਾਂਦਾ। ਉਹਦੇ ਤੋਂ ਪਾਪ ਤੇ ਪੁੰਨ ਦੀ ਗੱਲ ਨਹੀਂ ਰਹਿੰਦੀ, ਉਹਦੇ ਕੋਲ ਗੱਲ ਰਹਿੰਦੀ ਹੈ ਤੇ ਸਿਰਫ ਪਰਮਾਤਮਾ ਦੀ ਰਹਿੰਦੀ ਹੈ ਤੇ ਸੱਚਾਈ ਹੈ। ਜਿਹਦੇ ਅੰਦਰ ਰੱਬ ਦੀ ਬੰਦਗੀ ਵਸੀ ਹੋਵੇ, ਜਿਹਦੇ ਅੰਦਰ ਰੱਬ ਪ੍ਰਤੀ ਪ੍ਰੇਮ ਵਸਿਆ ਹੋਵੇ, ਉਹ ਵਿਅਕਤੀ ਰੱਬ ਤੋਂ ਬਿਨਾਂ ਕਿਸੇ ਵਿਅਕਤੀ, ਕਿਸੇ ਧਰਮ, ਕਿਸੇ ਕਬੂਲਤ, ਕਿਸੇ ਪਾਪ ਦੇ ਵਿੱਚ ਜਾ ਨਹੀਂ ਸਕਦਾ। ਉਹ ਸਿਰਫ ਆਪਣੇ ਆਪ ਨੂੰ ਰੱਬ ਦੇ ਨਾਲ ਜੋੜ ਕਰਕੇ ਜ਼ਿੰਦਗੀ ਨੂੰ ਬਤੀਤ ਕਰਦਾ ਹੈ। ਇਹ ਜੀਵਨ ਦੀ ਜਾਚ ਬਾਣੀ ਸਾਨੂੰ ਸਿਖਾਉਂਦੀ ਹੈ। ਬਾਣੀ ਜੀਵਨ ਨੂੰ ਜੀਣ ਦਾ ਜਰੀਆ ਹੈ। ਬਾਣੀ ਜੀਵਨ ਨੂੰ ਬਦਲਣ ਦਾ ਪਾਵਰ ਹੈ। ਬਾਣੀ ਅਕਾਲ ਪੁਰਖ ਦੀ ਉਹ ਅਗੰਮੀ ਸ਼ਕਤੀ ਹੈ ਜੋ ਜੀਵਨ ਨੂੰ ਬਦਲਣ ਦੀ ਗੱਲ ਕਰਦੀ ਹੈ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਕਰਕੇ ਬੈਠੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੱਲਾ ਕੱਲਾ ਅੰਗ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੱਲੀ ਕੱਲੀ ਗੱਲ, ਕੱਲਾ ਕੱਲਾ ਅੱਖਰ ਸਾਨੂੰ ਜ਼ਿੰਦਗੀ ਨੂੰ ਬਦਲਣ ਵਾਸਤੇ ਕਹਿੰਦਾ ਹੈ। ਅੱਜ ਆਪਾਂ ਸਾਲ ਦੇ ਕੈਲੰਡਰ ਬਹੁਤ ਬਦਲਦੇ ਹਾਂ। ਹਰ ਸਾਲ ਨਵਾਂ ਸਾਲ ਚੜ੍ਹਦਾ ਹੈ, ਹਰ ਸਾਲ ਨਵੀਂ ਤਰੀਕ ਆਂਦੀ ਹੈ, ਸਮੇਂ ਦੀ ਘੜੀ ਵੱਧਦੀ ਜਾ ਰਹੀ ਹੈ, ਸਮਾਂ ਬਦਲਦਾ ਜਾ ਰਿਹਾ ਹੈ, ਸਾਲ ਬਦਲਦੇ ਜਾ ਰਹੇ ਨੇ, ਮਹੀਨੇ ਬਦਲਦੇ ਜਾ ਰਹੇ ਨੇ, ਪਰ ਬਦਲ ਕੀ ਨਹੀਂ ਰਿਹਾ ਤੇ ਉਹ ਸਾਡੀ ਜ਼ਿੰਦਗੀ ਹੈ। ਰੱਬ ਦੀ ਉਸਤਤ ਨੂੰ ਸੁਣਨਾ ਸ਼ੁਰੂ ਕਰੀਏ, ਰੱਬ ਦੀ ਉਸਤਤ ਨੂੰ ਜੀਵਨ ਵਿੱਚ ਵਸਾਣਾ ਸ਼ੁਰੂ ਕਰੀਏ, ਰੱਬ ਦੀ ਉਸਤਤ ਨੂੰ ਪਾਣਾ ਸ਼ੁਰੂ ਕਰੀਏ। ਜਿੱਦਣ ਸਾਡਾ ਜੀਵਨ ਬਦਲੇਗਾ, ਉਦਣ ਅਸਲ ਬਦਲਾਵ ਆਏਗਾ। ਅਗਰ ਕੈਲੰਡਰ ਹੀ ਬਦਲਦੇ ਜਾ ਰਹੇ ਹਾਂ, ਅਗਰ ਤਰੀਕਾਂ ਹੀ ਬਦਲਦੇ ਜਾ ਰਹੇ ਹਾਂ, ਪਰ ਸਾਡੇ ਅੰਦਰ ਕੋਈ ਬਦਲਾਵ ਨਹੀਂ ਆ ਰਿਹਾ, ਤੇ ਸਮਝੋ ਤੁਹਾਡੇ ਵਾਸਤੇ ਸਮਾਂ ਟਿਕਿਆ ਹੋਇਆ ਹੈ, ਸਮਾਂ ਰੁਕਿਆ ਹੋਇਆ ਹੈ। ਅਗਰ ਆਪਾਂ ਸਮੇਂ ਨੂੰ ਵਧਾਉਣਾ ਚਾਹੁੰਦੇ ਹਾਂ, ਆਪਣੇ ਆਪ ਨੂੰ ਰੱਬ ਦੇ ਪ੍ਰਤੀ ਵਧਾਈਏ, ਜਿੱਦਣ ਅਸੀਂ ਰੱਬ ਦੇ ਨਜ਼ਦੀਕ ਜਾਣਾ ਸ਼ੁਰੂ ਕਰਾਂਗੇ, ਅਸੀਂ ਰੱਬ ਪ੍ਰਤੀ ਇੱਕ ਕਦਮ ਵਧਾਵਾਂਗੇ, ਰੱਬ ਸਾਡੇ ਪ੍ਰਤੀ ਸੈਂਕੜਾ ਕਦਮ ਵਧਾਉਂਦਾ। ਇਹ ਰੱਬ ਦੀ ਪਾਵਰ ਹੈ, ਇਹ ਰੱਬ ਦੀ ਗੱਲ ਹੈ। ਸਾਹਿਬ ਸਭ ਕਾ ਏਕ ਹੈ, ਪਰ ਸਾਹਿਬ ਕਾ ਕੋਈ ਏਕ। ਸਾਹਿਬ ਤੇ ਸਾਰਿਆਂ ਦਾ ਬਣ ਚੁੱਕਿਆ ਹੈ, ਸਾਹਿਬ ਨੇ ਸਾਰਿਆਂ ਨੂੰ ਆਪਣਾ ਬਣਾਇਆ ਹੈ, ਪਰ ਅਸੀਂ ਸਾਹਿਬ ਨੂੰ ਹਾਲੇ ਆਪਣਾ ਨਹੀਂ ਮੰਨਿਆ। ਜਿੱਦਣ ਸਾਡੇ ਮੁਖੋਂ ਨਿਕਲੇਗਾ ਮੇਰਾ ਰੱਬ, ਜਿੱਦਣ ਸਾਡੇ ਮਨ ਚੋਂ ਆਵਾਜ਼ ਆਏਗੀ ਮੇਰਾ ਗੁਰੂ, ਜਿੱਦਣ ਸਾਡਾ ਮਨ ਅਸਲ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਿਤਾ ਕਰਕੇ ਜਾਣ ਲਏਗਾ, ਜਿੱਦਣ ਸਾਡਾ ਮਨ ਰੱਬ ਨੂੰ ਆਪਣਾ ਕਰਕੇ ਜਾਣ ਲਏਗਾ, ਉਦਣ ਜ਼ਿੰਦਗੀ ਨੂੰ ਜੀਣ ਦਾ ਨਜ਼ਾਰਾ ਆਏਗਾ, ਉਦਣ ਜ਼ਿੰਦਗੀ ਬਦਲ ਜਾਏਗੀ, ਉਦਣ ਜ਼ਿੰਦਗੀ ਸਵਰਗ ਬਣ ਜਾਏਗੀ। ਸਵਰਗ ਤੁਹਾਡੀ ਮੁਸਕਰਾਹਟ ਪਿੱਛੇ ਛੁਪਿਆ ਹੈ, ਮੁਸਕਰਾਹਟ ਤੋਂ ਬਿਨਾਂ ਕੋਈ ਸਵਰਗ ਨਹੀਂ। ਮੁਸਕਰਾਓ ਤੇ ਜ਼ਿੰਦਗੀ ਸਵਰਗ ਹੈ, ਮੱਥੇ ਤੇ ਤਿਉੜੀਆਂ ਲਿਆਓ ਤੇ ਜ਼ਿੰਦਗੀ ਨਰਕ ਬਣ ਜਾਂਦੀ ਹੈ। ਐਨੀ ਕੁ ਬੇਨਤੀਆਂ ਦਾਸ ਦੀਆਂ ਕਬੂਲ ਕਰਨੀਆਂ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਬੱਚਾ ਸਮਝ ਕੇ ਮੁਆਫ ਕਰ ਦੇਣਾ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ ਤੇ ਪ੍ਰੋਮਿਸ ਕਰਦੇ ਹੋ, ਅੱਜ ਤੋਂ ਅਸੀਂ ਬਾਣੀ ਪੜ੍ਹ ਕਰਕੇ ਜੀਵਨ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਗੱਜ ਕਰਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।